ਹੋ ਗਏ ਚੰਨਾ ਆਇਆ ਜੇਲੋਂ ਬਾਹਰ, ਰਾਹ ਘੇਰ ਕੇ ਲਗਾੜੇ ਫਿਰ ਖੜ ਗਏ ਨੀ ਚਾਰ। ਥੋੜੇ ਦਿਨ ਹੋ ਗਏ ਚੰਨਾ ਆਇਆ ਜੇਲੋਂ ਬਾਹਰ, ਰਾਹ ਘੇਰ ਕੇ ਲਗਾੜੇ ਫਿਰ ਖੜ ਗਏ ਨੀ ਚਾਰ। ਨਿੱਤ ਨਵੇਂ ਪੰਗੇ ਪਾਲੇ ਨੀ ਉਹ ਚੰਬਲੇ ਸੀ ਬਾਹਲੇ, ਨਵੇਂ ਪੰਗੇ ਪਾਲੇ ਨੀ ਉਹ ਚੰਬਲੇ ਸੀ ਬਾਹਲੇ। ਵੈਰੀ ਗੈਰੀ ਨੇ ਸਦਾ ਲਈ ਸਵਾ ਤੇ, ਦੋ ਚਾੜੇ ਗੱਡੀ ਅਗਲੀ, ਦੋ PGI ਜੱਟਾ ਤੂੰ ਪਹੁੰਚਾ ਤੇ, ਦੋ ਚਾੜੇ ਗੱਡੀ ਅਗਲੀ, ਦੋ PGI ਜੱਟਾ ਤੂੰ ਪਹੁੰਚਾ ਤੇ, ਦੋ ਚਾੜੇ ਗੱਡੀ ਅਗਲੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ਿਵਮ ਕੁਮਾਰ ਅਰੋੜਾ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਚੈਨਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਪਤਲੀ ਵਿਖੇ, ਜਿੱਥੇ ਕਿ ਪੰਜਾਬੀ ਗੀਤ ਦੀ ਸ਼ੂਟਿੰਗ ਕੀਤੀ ਜਾ ਰਹੀ ਹੈ ਤੇ ਸਾਡੇ ਨਾਲ ਉਹਨਾਂ ਦੇ ਸਾਰੇ ਜਿਨ੍ਹਾਂ ਨੇ ਮਾਡਲਿੰਗ ਕੀਤੀ, ਜਿਨ੍ਹਾਂ ਵੱਲੋਂ ਗੀਤ ਲਿਖਿਆ ਗਿਆ, ਸਾਰੇ ਮੌਜੂਦ ਹੈ। ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਦੇਖਦੇ ਹਾਂ ਵੀ ਕਿੱਦਾਂ ਲੱਗਿਆ ਤੁਹਾਨੂੰ ਇਸ ਸ਼ੂਟਿੰਗ ਦੇ ਵਿੱਚ। ਸਤਿ ਸ਼੍ਰੀ ਅਕਾਲ ਸਰ। ਸਰ, ਕੀ ਨਾਮ ਤੁਹਾਡਾ?
ਸਤਨਾਮ ਸਿੰਘ ਲੰਮੇ।
ਸਰ ਜੀ, ਇਹ ਜਿਹੜੀ ਅੱਜ ਸ਼ੂਟਿੰਗ ਕੀਤੀ ਜਾ ਰਹੀ ਹੈ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਸ਼ੂਟਿੰਗ?
ਬਿਲਕੁਲ ਜੀ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਇਸ ਉਪਰਾਲੇ ਉੱਤੇ ਸਾਡੇ ਪਹੁੰਚੇ ਹੋ। ਗੀਤ ਮੇਰਾ ਲਿਖਿਆ ਹੋਇਆ ਸੀ, ਜਿਨ੍ਹਾਂ ਨੂੰ ਗਾਇਆ ਹੈ ਜੰਟਾ ਜੈਲੀ ਜੀ ਨੇ ਤੇ ਆਵਾਜ਼ ਦਿੱਤੀ ਹੈ ਪ੍ਰਵੀਨ ਦਰਦੀ, ਦਗਾਣਾ ਗੀਤ ਆ, ਜਿਨ੍ਹਾਂ ਨੂੰ ਅੰਮ੍ਰਿਤ ਪੰਧੇਰ ਤੇ ਅਮਨਜੋਤ ਜੀ ਫਰਮਾ ਰਹੇ ਆ, ਨਾਲ ਉਹਨਾਂ ਨੇ ਬੂਟਾ ਸਿੰਘ ਜੀ ਆ। ਤੇ ਮੈਨੂੰ ਬਹੁਤ ਖੁਸ਼ੀ ਆ ਕਿ ਅੱਜ ਮੇਰਾ ਲਿਖਿਆ ਹੋਇਆ ਗੀਤ ਇਹਨਾਂ ਦੇ ਜ਼ੁਬਾਨੀ ਗਾਇਆ ਗਿਆ ਹੈ ਤੇ ਇਹਦੀ ਸ਼ੂਟਿੰਗ ਚੱਲ ਰਹੀ ਹੈ।
ਸਰ, ਦੇਖਿਆ ਜਾਵੇ ਤੁਸੀਂ ਇਸ ਤੋਂ ਇਲਾਵਾ ਹੋਰ ਵੀ Song ਮਤਲਬ ਕਿ ਲਿਖੇ ਆ?
ਹਾਂਜੀ, ਪਹਿਲਾਂ ਵੀ ਮੈਂ ਚੰਡੀਗੜ੍ਹ ਕੋਠੀ ਦੇ ਇੱਕ ਨਸ਼ਾ ਵੋਟਾਂ ਦਾ ਗੀਤ ਲਿਖਿਆ ਹੋਇਆ। ਬਿਲਕੁਲ ਸ਼ਬਦਾਵਲੀ ਤੋਂ ਮਤਲਬ ਬਹੁਤ ਹੀ ਗੁਰੇਜ਼ ਕੀਤਾ ਗਿਆ ਕਿ ਅੱਜ ਦਾ ਜਿੱਦਾਂ ਦਾ ਮਾਹੌਲ ਚੱਲ ਰਿਹਾ, ਕੋਈ ਹਥਿਆਰਾਂ ਨਾਲ ਇੱਦਾਂ ਦਾ ਪ੍ਰਚਲਿਤ ਗੀਤ ਨਹੀਂ ਹੈ ਹਥਿਆਰਾਂ 'ਤੇ, ਬਿਲਕੁਲ ਸਧਾਰਨ ਗੀਤ ਆ, ਜਿੱਦਾਂ ਆਪਣੀ ਆਮ ਵਿਚਰਦੇ ਹਾਂ ਦੁਨੀਆ ਵਿੱਚ, ਇਸ ਤਰ੍ਹਾਂ ਦਾ ਗੀਤ।
ਚਲੋ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ ਜਿਨ੍ਹਾਂ ਵੱਲੋਂ ਇਹ Song ਗਾਇਆ ਗਿਆ ਵਾ, ਜੰਟਾ ਜੈਲੀ ਜੀ ਵੱਲੋਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਸਾਡੇ ਕੋਲੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਜੀ।
ਸਰ, ਇਹ ਜਿਹੜਾ ਅੱਜ Song ਤੁਸੀਂ ਸ਼ੂਟ ਕਰ ਰਹੇ ਸੀਗੇ, ਇਹਦੇ ਵਿੱਚ ਤੁਸੀਂ Song ਗਾਇਆ ਵੀ ਆ, ਮਤਲਬ ਕਿ ਤੁਹਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ?
ਖੁਸ਼ੀ ਤਾਂ ਵੇਖੋ ਹੁੰਦੀ ਹੈ ਜੀ, ਕਿ ਨਹੀਂ, ਮਤਲਬ ਜਦੋਂ ਕੋਈ ਵੀ ਆ ਮਾਲੀ ਪੌਦਾ ਲਾਉਂਦਾ, ਜਦੋਂ ਉਹਦਾ ਕੋਈ ਉਹਨੂੰ ਫਲ ਮਿਲਦਾ ਤਾਂ ਫਿਰ ਉਹਦੀ ਖੁਸ਼ੀ ਮਾਲੀ ਨੂੰ ਕਿੰਨੀ ਹੁੰਦੀ ਹੈ ਕਿ ਨਹੀਂ। ਤੇ ਬਾਕੀ ਮੇਰੇ ਵੱਡੇ ਬਾਈ ਜੀ ਸਤਨਾਮ ਲੰਗਿਆਣੀਆਂ, ਇਹਨਾਂ ਦੇ ਪਹਿਲਾਂ ਵੀ ਗਾਣੇ ਕੋਠੀ ਚੰਡੀਗੜ੍ਹ ਪਾਈਏ, ਨਸ਼ਾ ਵੋਟਾਂ ਦਾ, ਇੱਕ ਡਰਾਈਵਰਾਂ ਵਾਲਾ ਗੀਤ ਗਾਇਆ ਸੀ ਮੈਂ। ਤੇ ਮੈਂ ਹੁਣ ਤੱਕ ਕੋਈ ਇੱਦਾਂ ਦਾ ਗਾਣਾ ਨਹੀਂ ਗਾਇਆ ਸੀਗਾ ਕਿ ਜਿਹੜਾ ਕੋਈ ਨਸ਼ਿਆਂ ਨੂੰ ਜਾਂ ਹਥਿਆਰਾਂ ਨੂੰ ਪ੍ਰਮੋਟ ਕਰਦਾ ਹੋਵੇ। ਤੇ ਇਹ ਵੀ ਜਿਹੜੀ ਗਾਣੇ ਦੀ ਥਿਊਰੀ ਆ, ਇਹ ਇੱਕ ਆਮ ਪਿੰਡਾਂ ਦੇ ਵਿੱਚ ਲੜਾਈ ਝਗੜਾ ਜਿੱਦਾਂ ਹੁੰਦਾ ਹੈ ਤੇ ਲੋਕਾਂ ਦੀ ਜਿਹੜੀ ਸੋਚ ਆ, ਅਸੀਂ ਪਹਿਲਾਂ ਗਾਣੇ ਮੈਂ ਹੁਣ ਤੱਕ ਜਿਹੜੇ ਲਗਭਗ ਜਿਹੜਾ ਇਹ ਗਾਣਾ, ਇਹ ਵੀ ਵਧੀਆ ਪਰਿਵਾਰਕ ਗਾਣਾ ਹੈ, ਪਰ ਲੋਕਾਂ ਦੀ ਜਿਹੜੀ ਚੁਆਇਸ ਆ ਇਹੋ ਜਿਹੇ ਗਾਣਿਆਂ ਸੁਣਨ ਦੀ ਹੋ ਗਈ ਹੈ। ਤੇ ਮੈਂ ਕੋਸ਼ਿਸ਼ ਕੀਤੀ ਹੈ, ਬਾਈ ਨੇ ਜਿੰਨਾ ਵਧੀਆ ਲਿਖਿਆ ਤੇ ਮੈਂ ਵੀ ਕੋਸ਼ਿਸ਼ ਕੀਤੀ ਹੈ। ਮੇਰੇ ਨਾਲ ਸਾਡੇ ਪ੍ਰਵੀਨ ਦਰਦੀ ਜੀ ਔਰ ਮੇਰੇ ਜਿਹੜੇ ਨਾਲ ਅੱਜ ਗੀਤ ਨੂੰ ਫਰਮਾ ਰਹੇ ਨੇ ਗੁਰਪ੍ਰੀਤ ਪੰਧੇਰ ਔਰ ਮੇਰੀ ਸਾਰੀ ਟੀਮ, ਮੇਰਾ ਬਾਈ ਅਮਰਤ ਪੰਧੇਰ ਜੀ, ਸਾਡੇ ਜੈਲਦਾਰ ਜੀ ਬਠਿੰਡੇ ਤੋਂ, ਸਤਨਾਮ ਸਿੰਘ ਜੀ ਲੰਗਿਆਣੀਆਂ, ਉਹਨਾਂ ਦਾ ਬੇਟਾ ਦੀਪ ਲੰਗਿਆਣੀਆਂ, ਮੇਰੇ ਪਿੰਡ ਦਾ ਸਾਰਿਆਂ ਦਾ ਬਹੁਤ ਸਹਿਯੋਗ ਹੈ।
ਇੱਥੋਂ ਤੱਕ ਕਿ ਪੰਚਾਇਤ ਵੀ ਸਹਿਯੋਗ ਕਰ ਰਹੀ ਹੈ ਕਿ ਨਹੀਂ, ਇੱਥੋਂ ਦੇ ਜਿਹੜੇ ਲੋਕਾਂ ਨੂੰ ਬਹੁਤ ਉਤਸ਼ਾਹ ਹੈ ਅਤੇ ਪਹਿਲਾਂ ਵੀ ਮੈਨੂੰ ਬਹੁਤ ਪਿਆਰ ਕਰਦੇ ਨੇ ਜੀ।
ਸਰ, ਜਿਹੜਾ Song ਤੁਸੀਂ ਰਿਕਾਰਡ ਕਰਦੇ ਆ, ਮਤਲਬ ਕਿ ਇਹ ਤੁਹਾਡਾ ਕੋਈ ਚੈਨਲ ਬਣਾਇਆ ਹੋਇਆ ਜਿਹਦੇ 'ਤੇ ਸੁਣ ਸਕੇ, ਤੁਸੀਂ ਚੈਨਲ ਦਾ ਨਾਮ ਦੱਸ ਸਕਦੇ ਹੋ?
ਚੈਨਲ ਤਾਂ ਜੀ ਮੇਰਾ ਤਾਂ ਲੋਕਲ ਚੈਨਲ ਹੀ ਹੈ, ਮਤਲਬ ਮੈਂ ਬਹੁਤ ਘੱਟ ਜਿਹੜਾ ਸੋਸ਼ਲ ਮੀਡੀਆ 'ਤੇ ਸਰਗਰਮ ਰਹਿੰਦਾ। ਬਾਕੀ ਇਹਦਾ ਜਿਹੜਾ ਮਿਊਜ਼ਿਕ ਹੈ, ਪੰਜਾਬ ਦੇ ਨਾਮਵਰ ਆਪਣਾ ਮਿਊਜ਼ਿਕ ਡਾਇਰੈਕਟਰ ਨਿੰਮਾ ਵਿਰਕ ਜੀ, ਉਹਨਾਂ ਨੇ ਗੀਤ ਦੀਆਂ ਜਿਹੜੀਆਂ ਪਰੋਇਆ ਆਪਣੇ ਸੰਗੀਤ ਦੇ ਵਿੱਚ, ਅਤੇ ਹੋ ਸਕਦਾ ਵੀ ਬਾਈ ਨਿੰਮਾ ਵਿਰਕ ਜੀ ਦੇ ਹੱਥੋਂ ਹੀ ਇਹ ਗੀਤ ਨੂੰ ਰਿਲੀਜ਼ ਕੀਤਾ ਜਾਵੇ। ਬਾਕੀ ਜਦੋਂ ਗਾਣਾ ਰੈਡੀ ਹੁੰਦਾ ਫਿਰ ਦੇਖਦੇ ਹਾਂ। ਬਾਕੀ ਸਾਡੀ ਚੁਆਇਸ ਹੋਵੇ ਬਾਈ ਨਿੰਮਾ ਵਿਰਕ ਜੀ ਇਸ ਗਾਣੇ ਨੂੰ ਕਰਨਗੇ।
ਸਰ, ਇਹ ਸਾਨੂੰ ਵੀ ਦੋ ਕੁ ਲਾਈਨਾਂ ਸੁਣਾ ਕੇ ਦਿਖਾ ਦੋਗੇ ਜਿਹੜਾ ਤੁਸੀਂ Song ਅੱਜ ਗਾਇਆ ਵਾ, ਮਤਲਬ ਕਿ ਸ਼ੂਟ ਕਰ ਰਹੇ ਹੋ?
ਇਹ ਮੈਂ ਇਕੱਲਾ ਹੀ ਸੁਣਾ ਦੇਣਾ ਜੀ, ਮੈਡਮ ਤਾਂ ਫਿਰ ਹਜੇ ਤਿਆਰ ਹੋ ਰਹੇ ਜੀ ਕਿ ਨਹੀਂ।
ਹਾਂਜੀ ਸਰ।
ਥੋੜ੍ਹੇ ਦਿਨ ਹੋ ਗਏ ਚੰਨਾ ਆਇਆ ਜੇਲੋਂ ਬਾਹਰ, ਰਾਹ ਘੇਰ ਕੇ ਲਗਾੜੇ ਫਿਰ ਖੜ੍ਹ ਗਏ ਨੀ ਚਾਰ। ਥੋੜ੍ਹੇ ਦਿਨ ਹੋ ਗਏ ਚੰਨਾ ਆਇਆ ਜੇਲੋਂ ਬਾਹਰ, ਰਾਹ ਘੇਰ ਕੇ ਲਗਾੜੇ ਫਿਰ ਖੜ੍ਹ ਗਏ ਨੀ ਚਾਰ। ਨਿੱਤ ਨਵੇਂ ਪੰਗੇ ਪਾਲੇ ਨੀ ਉਹ ਚਾਂਬਲੇ ਸੀ ਬਾਹਲੇ, ਨਵੇਂ ਪੰਗੇ ਪਾਲੇ ਨੀ ਉਹ ਚਾਂਬਲੇ ਸੀ ਬਾਹਲੇ। ਵੈਰੀ ਗੈਰੀ ਨੇ ਸਦਾ ਲਈ ਸਵਾ ਤੇ, ਦੋ ਚਾੜੇ ਗੱਡੀ ਅਗਲੀ, ਦੋ PGI ਜੱਟਾ ਤੂੰ ਪਚਾ ਤੇ, ਦੋ ਚਾੜੇ ਗੱਡੀ ਅਗਲੀ, ਦੋ PGI ਜੱਟਾ ਤੂੰ ਪਚਾ ਤੇ, ਦੋ ਚਾੜੇ ਗੱਡੀ ਅਗਲੀ।
ਸਰ, ਇਹਦਾ ਨਾਮ ਕੀ ਰੱਖਿਆ ਗਿਆ ਵਾ?
ਇਹ ਗਾਣੇ ਦਾ PGI, title PGI ਹੈ ਜੀ। ਇਹਦਾ ਪੋਸਟਰ ਅਸੀਂ ਬਹੁਤ ਜਲਦੀ ਰਿਲੀਜ਼ ਕਰਾਂਗੇ ਅਤੇ ਬਾਕੀ ਅੱਜ ਤਾਂ ਵੀਡੀਓ ਦੇ ਪਿੱਛੇ ਫੁੱਲ ਬਿਜੀ ਹਾਂ ਜੀ। ਹਾਂਜੀ।
ਚਲੋ, ਅਸੀਂ ਹੋਰ ਵੀ ਨਾਲ ਗੱਲ ਕਰਕੇ ਦੇਖਦੇ ਹਾਂ ਉਹਨਾਂ ਨੂੰ ਕਿੰਨੀ ਖੁਸ਼ੀ ਹੋ ਰਹੀ ਹੈ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਜਿਹੜੇ ਅੱਜ ਤੁਸੀਂ ਗਾਣੇ ਦੀ ਸ਼ੂਟਿੰਗ ਕਰ ਰਹੇ ਹੋ, ਤੁਹਾਨੂੰ ਕਿੱਦਾਂ ਲੱਗ ਰਿਹਾ?
ਸਾਨੂੰ ਸਾਡੇ ਭਰਾ ਦਾ ਗਾਣਾ ਜਿਹੜਾ ਇਹ ਗਾਇਆ ਬਈ ਸਾਡੇ ਭਰਾ ਜੰਟੀ ਜੈਲੀ ਜੀ, ਬੜੀ ਹੀ ਜਦੋਂ ਉਹਨਾਂ ਨੇ ਮੈਨੂੰ ਸੈਂਡ ਕੀਤਾ ਗਾਣਾ ਅਤੇ ਮੈਂ ਜਦੋਂ ਸੁਣਿਆ WhatsApp 'ਤੇ ਵੀ ਮਤਲਬ ਮੈਨੂੰ ਇੰਨਾ ਕੁ ਜ਼ਿਆਦਾ ਪਸੰਦ ਆਇਆ ਗਾਣਾ, ਮੇਰੇ ਮਤਲਬ ਜਿਹੋ ਜਿਹੀ ਚੀਜ਼ ਮੈਂ ਭਾਲਦਾ ਵਾਂ ਮੈਨੂੰ ਉੱਦਾਂ ਦੀ ਲੱਗੀ ਇਹ, ਹੈ ਨਾ। ਮੈਂ ਨਾਲ ਦੀ ਨਾਲ ਬਾਈ ਨੇ ਮੈਨੂੰ ਮੇਰੇ ਨਾਲ ਗੱਲ ਸ਼ੇਅਰ ਕੀਤੀ ਵੀ ਆਪਾਂ ਇਹਦੇ 'ਚ ਇੱਦਾਂ ਦਾ ਕੰਮ ਕਰਨਾ ਹੈ, ਆਪਾਂ ਇਕੱਠਿਆਂ ਨੇ ਕੰਮ ਕਰਨਾ ਸਾਰਿਆਂ ਨੇ ਆਪਣੇ ਫੈਮਿਲੀ ਤੌਰ 'ਤੇ, ਹੈ ਨਾ। ਵੀ ਉਹ ਕਹਿੰਦੇ, ਮੈਂ ਕਿਹਾ ਵੀ ਜਮਾਂ, ਮੈਂ ਕਿਹਾ ਮੈਨੂੰ ਪੁੱਛਣ ਦੀ ਲੋੜ ਨਹੀਂ, ਤੁਸੀਂ ਮੈਨੂੰ ਤਰੀਕ ਡੇਟ ਸਾਰਾ ਕੁਝ ਦੱਸਣਾ, ਮੈਂ ਉੱਥੇ ਟਾਈਮ ਨਾਲ ਪਹੁੰਚ ਜਾਣਾ ਤੁਹਾਡੇ ਕੋਲ। ਜਾਣੀ ਕਿ ਗਾਣਾ ਵੀ ਬਹੁਤ ਸੋਹਣਾ ਹੈ ਅਤੇ ਬਾਕੀ ਚਲੋ ਜਿਸ ਹਿਸਾਬ ਦਾ ਗਾਣਾ ਜਿੱਦਾਂ ਮੈਨੂੰ ਲੱਗਿਆ ਪਸੰਦ ਲੱਗਿਆ, ਚਲੋ ਬੰਦੇ ਨੂੰ ਆਪ ਨੂੰ ਕਈ ਵਾਰੀ ਨਹੀਂ ਉੱਦਾਂ ਦਾ ਲੱਗਦਾ ਵੀ ਆ ਦੂਜੇ ਬੰਦੇ ਨੂੰ ਪਤਾ ਲੱਗਦਾ ਵੀ ਹੈ ਨਾ ਗਾਣਾ ਕਿੱਦਾਂ। ਮੇਰੇ ਹਿਸਾਬ ਨਾਲ ਲੋਕਾਂ ਨੂੰ ਵੀ ਇਹ ਚੀਜ਼ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ਿਵ ਕੁਮਾਰ ਅਰੋੜਾ, ਤੁਸੀਂ ਦੇਖ ਰਹੇ ਹੋ Desh Duniya ਚੈਨਲ। ਇੱਦਾਂ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰਦੇ ਰਹੋ ਦੇਸ਼ ਦੁਨੀਆ ਨੂੰ, ਅਸੀਂ ਤੁਹਾਡੇ ਨਾਲ ਹੋਰ ਸਾਂਝੀਆਂ ਤੋਂ ਸਾਂਝੀਆਂ ਅਪਡੇਟਾਂ ਕਰਾਂਗੇ।